ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ।
ਹਾਂਜੀ ਹਾਂਜੀ, ਹੁਣ ਅਸੀਂ ਜਾਂਦੇ ਹਾਂ ਜੀ।
ਮੰਡੇ ਆਉਂਗੇ?
ਹਾਂਜੀ ਹਾਂਜੀ।
ਨਹੀਂ, ਮੈਂ ਤਾਂ ਹੁਣ ਤਾਂ ਕੱਲ੍ਹ ਨੂੰ ਜਾਣਾ, ਇਹਦਾ ਇੱਥੇ ਨਹੀਂ, ਇਹ ਤਾਂ ਪਟਿਆਲੇ ਚੱਲੇ ਆ। ਤੇ ਸਾਡੇ ਭੂਆ ਜੀ ਨੇ ਪਟਿਆਲੇ। ਪਟਿਆਲੇ ਕਿਹੜੀ ਸਾਈਡ? ਗੁਰੂ ਨਾਨਕ ਨਗਰ।
ਫਿਰ ਹੁਣ ਮਾਤਾ ਜੀ ਇਕੱਲੇ ਨੇ ਇੱਥੇ?
ਹਾਂਜੀ ਹਾਂਜੀ, ਹੁਣ ਉਹ ਇਕੱਲੇ ਹੀ ਆ। ਕੋਈ ਜ਼ਰੂਰਤ ਨਹੀਂ ਹੈਗੀ ਜੀ, ਵੈਸੇ ਤਾਂ ਜੇ
ਅਸੀਂ ਮੰਮੀ ਨੂੰ ਝੂਟੇ ਦੇ ਆਏ ਬਸ ਹੁਣ।
ਉਹ ਦੱਸਿਆ ਇਹਨਾਂ ਨੂੰ, ਉਹ ਕਹਿੰਦੇ ਝੋਨੀ ਜ਼ਿਆਦਾ ਰਾਤ ਕਹਿੰਦੇ ਨੇ ਬਾਅਦ ਰਾਤ ਹੀ ਗਏ ਵੀ ਹੁਣ ਚਲੇ ਜਾਣਗੇ ਉੱਧਰ।
ਹਾਂਜੀ ਹਾਂਜੀ।
ਕੋਈ ਨਹੀਂ, ਕਾਗਜ਼ ਲੋੜ ਦੱਸਿਓ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਪਾਈ ਵੀਰੇ ਸਾਡਾ ਬਲੌਗ
ਲੈ ਬਈ, ਕਹਿੰਦੇ ਵੀ ਨਹਿਰਾਂ, ਭਗਵੰਤ ਮਾਨ ਕਹਿੰਦਾ ਵੀ ਨਹਿਰਾਂ ਚਲਾਤੀਆਂ। ਆਹ ਨਹਿਰ ਫੁੱਲ ਚੱਲ ਰਹੀ ਆ ਬਈ, ਪਾਣੀ ਉੱਪਰ ਨੂੰ ਉਛਲ ਰਿਹਾ। ਠੀਕ ਹੈ, ਸਵੇਰ ਹੋ ਗਈ, 5 ਵੱਜ ਰਹੇ ਨੇ ਤੇ ਮਾਤਾ ਨੂੰ ਕਿਹਾ ਵੀ ਆਪਾਂ ਨੇ ਸੈਰ ਕਰਨੀ ਆ ਆਪਾਂ ਨੇ। ਹੁਣ ਮਾਤਾ ਦਾ weight lose ਕਰਨਾ ਆਪਾਂ ਨੇ। ਸਹੀ ਆ। ਪਹਿਲਾਂ ਕਰ ਲਾਉਂਦੇ ਸੀ ਅਸੀਂ, ਉਹ ਸੜਕ ਨੂੰ ਜਾਂਦੇ ਸੀ ਪਰੇ ਸੜਕ ਨੂੰ, ਤੇ ਉਹ ਤੋਂ ਬਾਅਦ ਬਸ ਥੋੜ੍ਹਾ ਵਜਨ ਘੱਟ ਗਿਆ ਸੀ ਉਦੋਂ, ਫਿਰ ਛੱਡਤੀ ਸੀ ਸੈਰ। ਹੁਣ ਕਹਿੰਦੇ ਵੀ ਆਪਾਂ, ਮੈਂ ਤੇ ਮਾਤਾ ਤੇ ਅੱਗੇ ਬਾਈ ਆ ਭਰਜਾਈ ਜਾ ਰਹੇ ਨੇ। ਠੀਕ ਆ, ਸੈਰ ਬਾਈ ਜ਼ਰੂਰੀ ਹੈ ਸਵੇਰ ਦੀ। ਹੁਣ ਸਵੇਰੇ ਸਵੇਰੇ ਲੱਗੇ ਆ, 2 ਦਿਨ ਹੋਏ, 3 ਦਿਨ ਅਜੇ, 15 ਦਿਨ ਤੱਕ ਪਤਾ ਲੱਗੂਗਾ ਵੀ ਸਰੀਰ 'ਚ ਕਿੰਨਾ ਫਰਕ ਪੈਂਦਾ ਮਾਤਾ ਦੇ। ਠੀਕ ਹੈ, ਤੇ ਬਾਕੀ 2 ਕਿਲੋਮੀਟਰ ਹੋ ਜਾਂਦਾ, ਕਿਲੋਮੀਟਰ ਆਉਣ ਨੂੰ, ਕਿਲੋਮੀਟਰ ਜਾਣ ਨੂੰ। ਠੀਕ ਹੈ, ਫਿਰ ਘਰੇ ਵੀ ਜਾ ਕੇ ਦੇਖਣਾ ਹੁੰਦਾ। ਸਿਆਣਾ ਸਰੀਰ ਹੋ ਜਾਂਦਾ ਨਾ, ਫਿਰ ਵਜਨ ਵਾਧਾ ਹੁੰਦਾ। ਸਿਆਣਾ ਨੂੰ ਐਂ ਹੁੰਦਾ ਦੇਸੀ ਘਿਓ ਪੰਜੀਰੀਆਂ ਖਾਓ, ਉਹਦੇ ਨਾਲ ਜਾਨ ਆਉਂਦੀ ਹੈ। ਪਰ ਐਂ ਨਹੀਂ ਪਤਾ ਵੀ ਸਿਆਣੀ ਉਮਰ 'ਚ ਦੇਸੀ ਘਿਓ ਤੇ ਪੰਜੀਰੀਆਂ ਬੰਦ ਕਰਨੀਆਂ ਚਾਹੀਦੀਆਂ। ਹਾਂ ਵੀ ਦੇਸੀ ਘਿਓ ਨੀਟ ਰਖਾਇਆ ਵਾ ਹੈਂ, ਹੋਰ ਖਾਵੇਂ?
ਠੀਕ ਹੋ ਜਾਏਂਗੇ, ਫਿਰ ਲੱਗ ਜਾਏਗਾ ਖਾਣ।
ਆਹੋ, ਹੋਰ ਆਪਾਂ ਕੀ ਕਰਨਾ ਇਸੀ ਕੰਮ ਆਪਾਂ।
ਜਾਓ ਜਾਣਾ ਹੋਗਾ ਤਾਂ ਖਾਓ ਪੀਓ, ਐਸ਼ ਕਰੋ। ਹੋਰ ਕੀ।
ਪੱਕੀ ਗੱਲ ਹੈ।
ਪੱਕੀ ਬਾਤ ਹੈ।
ਅੱਛਾ।
ਕੋਈ ਦੁੱਖ ਤਕਲੀਫ ਤਾਂ ਬਣੇ ਹੋਏ ਹੈ ਨਾ।
ਹਾਂ।
ठीक हो जाएंगे, अपनी सेहत का ख्याल रखो।
ਚਲੋ,
ਖਾਏ ਕਰਾਂਗੇ ਜ਼ਰੂਰ, ਪਰ ਘੱਟ ਖਾ ਲਿਆ ਕਰਾਂਗੇ।
ਤੇ ਆਪਾਂ ਭਾਈ ਗਏ ਸੀ ਹੋਸਪਿਟਲ ਦਵਾਈ ਲੈਣ, ਤੇ ਉੱਥੇ ਆਪਾਂ ਨੂੰ ਆਪਣੇ ਚਾਹਣ ਵਾਲੇ ਮਿਲ ਗਏ ਭਾਈ, ਜਿਹੜੇ ਆਪਣੇ YouTube family ਆ, ਆਪਣੇ ਭੈਣ ਤੇ ਭਰਾ ਮਿਲੇ ਸੀ।
ਹਾਂ।
ਉਹ ਪਹਿਲਾਂ ਵੇਖੀ ਪਛਾਣ 'ਚ ਨੇ, ਫਿਰ ਉਹਨਾਂ ਦੇ ਯਾਦ ਆਇਆ, ਕਹਿੰਦੇ ਤੁਸੀਂ ਬਲੌਗ ਬਣਾਉਂਦੇ ਹੋ? ਮੈਂ ਹਾਂਜੀ। ਕਹਿੰਦੇ ਤੁਹਾਡੇ ਸਿਸਟਰ ਹੀ ਬਣਾਉਂਦੇ ਆ? ਮੈਂ ਹਾਂਜੀ। ਕਹਿੰਦੇ ਅਸੀਂ ਦੋਨੇ ਦੇਖਦੇ। ਮੈਂ ਕਿੱਥੋਂ ਹੀ? ਕਹਿੰਦੇ ਮਲੇਰਕੋਟਲੇ ਤੋਂ। ਮੈਂ ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਚਲੋ ਬਹੁਤ ਵਧੀਆ ਲੱਗਿਆ ਜੀ ਮਿਲ ਕੇ, ਜਿਵੇਂ ਐਵੇਂ ਕੋਈ ਮਿਲਦਾ ਆਪਾਂ ਨੂੰ, ਠੀਕ ਹੈ, ਆਪਣੇ ਚਾਹਣ ਵਾਲਾ। ਕਹਿੰਦੇ ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀਆਂ ਵੀ ਤੁਸੀਂ, ਕਹਿੰਦੇ ਵੀ ਅਸੀਂ ਸਾਡੇ ਬੇਟੇ ਨੂੰ ਦਿਖਾਉਂਦੇ ਹੁੰਦੇ ਵੀ ਆਹ ਮੁੰਡਾ ਆਪਣੀ ਮਾਂ ਦੀ ਕਿੰਨੀ ਹੈਲਪ ਕਰਦਾ। ਮਾਂ ਜੀ, ਮਾਂ ਬਾਪ ਪਹਿਲੇ ਨੰਬਰ 'ਤੇ ਆ, ਉਹ ਤੋਂ ਬਾਅਦ ਹਰ ਇੱਕ ਚੀਜ਼ ਆ। ਮਾਂ ਬਾਪ ਦੀ ਜ਼ਰੂਰੀ ਹੈ ਪਹਿਲਾਂ ਕੇਅਰ ਕਰਨੀ, ਬਾਕੀ ਚੀਜ਼ਾਂ ਤੁਸੀਂ ਬਾਅਦ 'ਚ ਕਰੋ, ਕੋਈ ਚੱਕਰ ਨਹੀਂ ਹੈ। ਉਹਨਾਂ ਦੀ ਥੋੜ੍ਹੀ ਜਿਹੀ ਕਲਿੱਪ ਲਈ ਸੀ ਆਪਾਂ ਨੇ ਅਤੇ ਉਹ ਵੀਡੀਓ ਵੀ ਵਿੱਚ ਪਾਈ ਆਪਾਂ ਨੇ, ਠੀਕ ਆ। ਬਹੁਤ ਹੀ ਵਧੀਆ ਲੱਗਿਆ ਜੀ ਮਿਲ ਕੇ। ਚਲੋ ਨੈਕਸਟ ਟਾਈਮ ਕਦੇ ਮਿਲਦੇ ਹੋਏ ਫਿਰ ਮਿਲਾਂਗੇ, ਫਿਰ ਵਧੀਆ ਬਲੌਗ ਬਣਾਵਾਂਗੇ ਆਪਾਂ। ਮੈਂ ਤਾਂ ਕਿਹਾ ਸੀ ਘਰੇ ਚੱਲੋ, ਉਹ ਕਹਿੰਦੇ ਨਹੀਂ ਨਹੀਂ ਵੀ ਤੁਹਾਡਾ ਬਹੁਤ ਧੰਨਵਾਦ ਆ। ਅਤੇ ਚਲੋ ਠੀਕ ਹੈ ਜੀ, thank you ਤੁਹਾਡਾ, ਤੁਸੀਂ ਇੰਨਾ ਪਿਆਰ ਕਰਦੇ ਹੋ। ਮੋਟਰ ਚੱਲ ਰਹੀ ਆ, ਲਾਈਟ ਸਵੇਰੇ ਆਉਣ ਲੱਗ ਗਈ।
ਜੋ ਨਹੀਂ ਪਤਾ ਜੋ ਚਾਪਣ ਵਾਲੀ ਜਿਹੜੀ ਸੀ।
ਇਹ ਬਾਹਰ ਵਾਲਾ ਹੀ ਆ। ਆਹ ਸੈਲਰ ਆ ਗਿਆ ਭਾਈ, ਠੀਕ ਆ। ਮੁੜ ਗਿਆ ਨਾ ਬਾਈ ਹੁਣ। ਇਹ ਸੈਲਰ ਆ ਲਾ ਲੈਂਦਾ। ਇੱਧਰ ਕਹਿੰਦੇ ਮੱਕੀ, ਮੱਕੀ ਬਹੁਤ ਲਾਉਂਦੇ ਆ ਬਈ ਸਾਡੇ। ਆਜੋ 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 ਆਜੋ।
ਉਹ ਕੁੱਤੇ ਉਰਾ ਆਵਾਂ ਮਤਲਬ।
ਇੱਕ ਇਹ ਸੈਲਰ ਆ ਬਈ, ਦੋ ਸੈਲਰ ਨੇ। ਨਹੀਂ ਕਹਿੰਦੇ ਡੈਡੀ ਵੀ ਆ ਗਿਆ, ਪਾਪਾ।
ਇੱਕ ਮਾਰੀ ਬਿਰਪਾ ਰਹਿ ਗਈ ਬਸ।
ਉਹ ਮੁੜ ਗਿਆ, ਮੁੜ ਗਿਆ, ਮੁੜ ਗਿਆ, ਅਰੇ ਮੁੜ ਗਿਆ। ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ।
ਹੁਣ ਛੇਤੀ ਜਾਣਾ ਜੀ। ਲੈ ਮੈਂ ਤਾਂ ਸਿਰ ਕੱਟ ਦੇਣਾ ਤੇ ਤਾਂ ਫਿਰ ਤੁਰੇ ਘੱਟ ਜਾ।
ਟਾਇਰ ਛੋਟਾ ਗੱਡੀ।
ਮੈਂ ਫਿਰ ਲੱਗ ਜਾ, ਉਹ ਕੱਖ ਕਰਦਾ ਜੰਦਾ ਫਸ ਗਿਆ। ਚੱਲ ਕਰਨਾ ਮੈਂ ਤਾਂ ਬੈਠ ਬੈਠ ਕੇ ਆਵਾਂ ਫਿਰ, ਹੋਰ ਕੇ ਜੋ ਬੈਠ ਜਾ ਫਿਰ।
ਆ ਗਏ, ਆ ਗਏ, ਆ ਗਏ, ਆ ਗਏ।
ਕਈ ਵਾਰ ਮੈਂ ਦੇਖ ਕੇ ਮੁੜ ਗਏ। ਹੈਂ, ਅੱਗੇ ਤੱਕ ਨਹੀਂ ਜਾਣਾ ਹੈਂ। ਚਲੋ।
ਆਹੀ ਕਰ ਦੋ।
ਇਹ ਥੋੜਾ ਮੋਟਾ ਲੈਸ ਡਿਸਕਾਊਂਟ।
ਨਾ ਚਿੰਤਾ ਕਰਿਆ ਕਰੋ।
ਚਿੰਤਾ ਕਰਨੀ ਪੈਂਦੀ ਹੈ ਨਾ, ਕੰਮ ਪੈਸੇ ਦਾ।
ਹਾਂਜੀ।
ਕੋਈ ਨਵੇਂ ਆਏ ਸੂਟ?
ਹੋਰ ਨਹੀਂ ਕੋਈ ਬਲੂ ਕਲਰ 'ਚ?
ਬਲੂ ਚ ਇਹੀ ਹੈ ਫਿਰ।
ਕੋਈ ਲਾਈਨਸ ਹੋ ਜੇ ਵਾਈਟ ਵਗੈਰਾ ਕੁਛ ਐਵੇਂ ਦੀ।
ਹਾਂਜੀ।
ਕੋਈ ਲਾਈਟ ਹੋ ਜੇ ਨਾ, ਲਾਈਨਾਂ ਹੋ ਜਾਣ ਜਾਂ ਕੁਛ ਐਵੇਂ ਦਾ ਹੈ ਕੁਛ?
ਬਲੂ ਚ
ਹਾਂਜੀ।
ਨਾ, ਬਲੂ ਚ ਇਹੀ ਹੈ ਜਾਂ ਫਿਰ ਉਹ। ਤੁਸੀਂ ਬਲੌਗ ਵਗੈਰਾ ਬਣਾਉਂਦੇ ਕੋਈ?
ਹੂੰ।
ਅੱਛਾ।
ਨਾਲੇ ਆਹ ਕਲਰ।
ਇਹ ਤੇਰੀ ਮਸ਼ਹੂਰੀ ਹੋ ਗਈ ਹੈ। ਹੋਰ ਲੈ ਵੀ ਤੁਹਾਡੇ ਅੱਜ ਹੀ ਵੱਜ ਜਾਣੇ ਤੁਹਾਡੇ ਸਬਸਕ੍ਰਾਈਬ।
ਸ਼ਰਟ ਲੈ ਲਓ ਜੀ। ਆ ਦੇਖੋ, ਇੱਕ ਮੈਮ ਇਹ ਇੱਕ ਮੈਮ ਆ ਦੇਖੋ, ਇੱਥੇ ਲਾਈਨਿੰਗ
ਚੱਲ ਪਹਿਲਾਂ ਜਾ ਕੇ ਸਬਸਕ੍ਰਾਈਬ ਕਰ ਚੈਨਲ ਕਰਨਾ ਹੀ ਹੈ।
ਵੈਸੇ ਆ ਠੀਕ ਆ ਕੱਪੜਾ ਵੀ ਸੋਹਣਾ।
ਇਹ ਦਹੀਂ ਵਾਲੇ ਗੋਲ ਗੱਪੇ ਖਾਣੇ ਜੀ।
ਕਿੰਨੇ ਟਾਈਮ ਬਾਅਦ ਖਾ ਰਹੇ ਆ।
ਹਾਂਜੀ, 1.5 2 ਮਹੀਨੇ ਹੋ ਗਏ। ਹਾਂ।
ਤੁਸੀਂ ਤਾਂ ਵਿੱਚ ਤੇ ਤਾਂ ਵੀ ਖਾ ਆਉਂਦੇ ਹੋ, ਮੈਂ ਤਾਂ ਤਾਂ ਵੀ ਰਹਿ ਜਾਂਦੀ ਹਾਂ।
ਹਾਂ, ਲਾਲੂ ਜੀ ਦੀ ਦੁਕਾਨ ਹੈ ਸ਼ੇਖਪੁਰੇ, ਇੱਕ ਨੰਬਰ ਦੇ ਦਹੀਂ ਭੱਲੇ ਨਾ ਗੋਲ ਗੱਪੇ ਆਉਂਦੇ ਨੇ ਬਾਈ ਦੇ ਦਹੀਂ ਵਾਲੇ। ਠੀਕ ਆ, ਤੇ ਲਾਲੂ ਜੀ ਫੋਟੋ ਖਿਚਾਓ ਇੱਕ। ਲੈ ਭਾਈ ਕਹਿੰਦੇ ਗੋਲ ਗੱਪੇ ਖਾਓ ਨਾਲੇ ਤੇ ਨਾਲੇ ਖਵਾਓ। ਸ਼ੇਖਪੁਰੇ ਯੂਨੀਵਰਸਿਟੀ ਦੇ ਕੋਲ, ਇੱਕ ਵਾਰੀ ਆਓ, ਖਾ ਕੇ ਜਾਓ। ਠੀਕ ਆ, ਰੇਟ ਵੀ ਐਨ ਓਕੇ ਆ, ਸਵਾਦ ਇੱਕ ਨੰਬਰ ਆ। ਨਹੀਂ ਯਾਨੀ ਇਹ ਕਹਿੰਦੇ ਲਾਲੂ ਦਾ ਮੁੰਡਾ ਭਾਈ ਨਾਲ ਡੈਡੀ ਦੀ ਆਪਣੀ ਹੈਲਪ ਕਰਦਾ। ਪੜ੍ਹਦਾ ਪੁੜਦਾ ਵੀ ਆ? ਪੜ੍ਹਦਾ, ਚੱਲ ਵਧੀਆ ਗੱਲ ਆ, ਪੜ੍ਹ ਲੈ ਪੜ੍ਹ ਲੈ ਭਾਈ। ਕਹਿੰਦੇ 1.5 ਲੱਖ, 1.5 ਲੱਖ ਲੱਗਾ, 1.5 ਲੱਖ ਰੁਪਏ ਲਾਇਆ ਵਾ ਕਹਿੰਦੇ, ਰੀਝਾਂ ਨਾਲ ਤਿਆਰ ਕਰੀ ਹੋਈ ਹੈ ਮੁੰਡੇ ਨੇ। ਇੱਕ ਨੰਬਰ ਮਾਲ ਆ। ਇਧਰ ਕਹਿੰਦੇ ਮੁੰਡੇ ਦੀ ਫੋਟੋ ਆ।
ਚਾਟ ਭੰਡਾਰ ਆ ਗਿਆ, ਲਾਲੂ ਜੀ ਚਾਟ ਭੰਡਾਰ। ਹੈਂ। ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।